ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਬਚਿੰਤ ਕੌਰ ਜੀ ਦੀ ਲਿਖੀ ਹੋਈ ਸਵੈ ਜੀਵਨੀ ਪਗਡੰਡੀਆਂ ਦਾ ਭਾਗ ਅੱਠ ਮਾਰੂਥਲ ਦੀਆਂ ਪੈੜਾਂ ਦਾ ਬਾਕੀ ਹਿੱਸਾ। ਮੈਂ ਆਪਣੀ ਨੌਕਰੀ ਦੇ ਨਾਲ-ਨਾਲ ਆਪਣੀ ਨਣਦ ਲਈ ਵੀ ਲਗਾਤਾਰ ਸੋਚ ਰਹੀ ਸੀ। ਵਿਆਹ ਉਸ ਦਾ ਹੋ ਨਹੀਂ ਸੀ ਸਕਦਾ। ਉਸ ਵਿੱਚ ਕੋਈ ਜਨਾਨਾ ਨੁਕਸ ਸੀ। ਉਸ ਲਈ ਨੌਕਰੀ ਦਾ ਹੋਣਾ ਮੇਰੇ ਨਾਲੋਂ ਵੀ ਵੱਧ ਜ਼ਰੂਰੀ ਸੀ। ਇਹ ਸਮੱਸਿਆ ਵੀ ਉਸ ਕੇਅਰ ਟੇਕਰ ਵੀਰ ਨੇ ਹੀ ਸੁਲਝਾਈ। ਮੇਰੀ ਨਣਦ ਨੂੰ ਉਸਨੇ ਬੜੀ ਸਿਫਾਰਸ਼ ਨਾਲ ਜੈਪੁਰ ਸ਼ਹਿਰ ਦੇ ਇੱਕ ਸਵਾਈ ਮਾਨ ਸਿੰਘ ਹਸਪਤਾਲ ਵਿੱਚ ਨਰਸਿੰਗ ਦੀ ਟ੍ਰੇਨਿੰਗ ਲਈ ਭਿਜਵਾ ਦਿੱਤਾ, ਜੋ ਤਿੰਨ ਸਾਲ ਦੀ ਟ੍ਰੇਨਿੰਗ ਸੀ। ਉਸ ਪਿੱਛੋਂ ਉਹ ਚਾਹੇ ਦਿੱਲੀ ਨੌਕਰੀ ਕਰੇ ਚਾਹੇ ਜੈਪੁਰ। ਸੋ ਇਹ ਬਹੁਤ ਵੱਡੀ ਸਮੱਸਿਆ ਧਨੀ ਰਾਮ ਵੀਰ ਨੇ ਸਾਡੀ ਹੱਲ ਕਰ ਦਿੱਤੀ। ਉਹ ਜਦੋਂ ਵੀ ਮਾਰਨਿੰਗ ਵਾਕ ਤੋਂ ਮੁੜਦਾ, ਸਾਡੇ ਘਰ ਆਉਂਦਾ, ਸਦਾ ਸਾਡੇ ਘਰ ਵਿੱਚ ਖੁਸ਼ੀਆਂ ਭਰ ਕੇ ਮੁੜਦਾ। ਪਤਾ ਨਹੀਂ ਉਹ ਆਦਮੀ ਸੀ ਜਾਂ ਕੋਈ ਫਰਿਸ਼ਤਾ, ਜੋ ਸਾਡੇ ਘਰ ਦੇ ਸਾਰੇ ਦੁੱਖ ਹਰ ਲੈਂਦਾ ਤੇ ਸਾਡੇ ਜੀਵਨ ਵਿੱਚ ਇੱਕ ਨਵੀਂ ਉਮੰਗ ਭਰਦਾ, ਨਵੀਂ ਲੋਚਾ, ਨਵੀਂ ਸੱਧਰ ਸਾਡੇ ਹਰ ਇੱਕ ਦੇ ਦਿਲ ਵਿੱਚ ਇਉਂ ਭਰ ਦਿੰਦਾ ਜਿਵੇਂ ਉਹ ਸਿਰਫ ਦਫ਼ਤਰ ਦਾ ਹੀ ਕੇਅਰ ਟੇਕਰ ਨਾ ਹੋਵੇ, ਸਗੋਂ ਸਾਡੇ ਸਾਰੇ ਪਰਿਵਾਰ ਦੇ ਦੁੱਖ ਦੂਰ ਕਰਨ ਲਈ ਕੇਅਰ ਟੇਕਰ ਬਣਿਆ ਹੋਇਆ ਸੀ। ਉਹ ਮਨੁੱਖ ਨਹੀਂ, ਮੇਰੇ ਲਈ ਤਾਂ ਉਹ ਸਦਾ ਦੇਵਤਾ ਬਣ ਕੇ ਆਉਂਦਾ ਰਿਹਾ ਸੀ। ਅਗਲੀ ਸਵੇਰ ਮੈਨੂੰ ਅਜੀਬ ਜਿਹਾ ਸੁਫ਼ਨਾ ਆਇਆ ਤੇ ਮੈਂ ਦੇਖਿਆ ਕਿ ਸਾਡੇ ਬੂਹੇ ਅੱਗੇ ਉੱਗੀ ਵੇਲ ਨੂੰ ਇੱਕ ਗਊ ਨੇ ਐਸਾ ਮੂੰਹ ਮਾਰਿਆ ਕਿ ਸਾਰੀ ਵੇਲ ਕੰਧ ਉੱਤੋਂ ਚੜ੍ਹੀ ਚੜ੍ਹਾਈ ਧੁਰੋਂ ਉਖੜ ਕੇ ਹੇਠਾਂ ਜ਼ਮੀਨ ਉੱਤੇ ਆ ਡਿੱਗੀ। ਮੈਨੂੰ ਇਹ ਸੁਪਨੇ ਨੇ ਕੰਬਾ ਦਿੱਤਾ ਸੀ, ਪਰ ਇਸ ਦਾ ਵੀ ਕੋਈ ਵੀ ਅਰਥ ਮੈਨੂੰ ਸਮਝ ਨਾ ਆਇਆ। ਅਗਲੀ ਸਵੇਰ ਧਨੀ ਰਾਮ ਵੀਰ ਫੇਰ ਮਾਰਨਿੰਗ ਵਾਕ ਤੋਂ ਮੁੜਦਾ ਹੋਇਆ ਜਦੋਂ ਸਾਡੇ ਘਰ ਆਇਆ ਤਾਂ ਉਸਨੇ ਅਫਸੋਸ ਭਰੀ ਗੱਲ ਦੱਸੀ। ਬਚਿੰਤ, ਬਹੁਤ ਸਾਰੇ ਕੈਂਡੀਡੇਟ ਦੀ ਲਿਸਟ ਇੰਪਲਾਇਮੈਂਟ ਤੋਂ ਆ ਗਈ ਹੈ ਟੈਸਟ ਲਈ, ਪਰ ਉਸ ਵਿੱਚ ਤੁਹਾਡਾ ਨਾਮ ਨਹੀਂ। ਟੈਸਟ ਤਾਂ ਮੈਂ ਪਾਸ ਕਰ ਲਿਆ ਸੀ। ਸ਼ਾਇਦ ਸਾਡੇ ਦਫ਼ਤਰ ਨੂੰ ਸਾਰੇ ਨਾਂ ਭੇਜਣ ਤੋਂ ਪਿੱਛੋਂ ਹੀ ਤੁਹਾਡਾ ਨਾਮ ਇੰਪਲਾਇਮੈਂਟ ਪਹੁੰਚਿਆ ਹੋਵੇ। ਖੈਰ, ਤੁਸੀਂ ਚਿੰਤਾ ਨਾ ਕਰਨਾ, ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਡਾ ਨਾਮ ਡਿਪਾਰਟਮੈਂਟਲ ਕੈਂਡੀਡੇਟ ਦੇ ਤੌਰ 'ਤੇ ਟੈਸਟ ਵਿੱਚ ਸ਼ਾਮਿਲ ਕਰ ਲਿਆ ਜਾਵੇ। ਟੈਸਟ ਪਾਸ ਕਰਨ ਦਾ ਸਰਟੀਫਿਕੇਟ ਤਾਂ ਤੁਹਾਡੇ ਕੋਲ ਹੈ ਹੀ, ਇੰਪਲਾਇਮੈਂਟ ਕਾਰਡ ਵੀ। ਵੀਰ ਜੀ, ਜਿਵੇਂ ਤੁਸੀਂ ਠੀਕ ਸਮਝੋ। ਉਸਨੇ ਆਪਣੇ ਐਪਲੀਕੇਸ਼ਨ ਲਿਖੀ।
ਤੇ ਆਪੇ ਅੱਗੇ ਭੇਜ ਦਿੱਤੀ। ਬਸ ਮੈਥੋਂ ਤਾਂ ਸਿਰਫ ਦਸਤਖਤ ਹੀ ਕਰਵਾਏ ਸਨ, ਅੱਗੇ ਉਹ ਜਾਣੇ ਉਸ ਦਾ ਕੰਮ। ਅੰਤ ਦੀਆਂ ਅਣਥੱਕ ਕੋਸ਼ਿਸ਼ਾਂ ਨਾਲ ਮੈਨੂੰ ਕਾਲ ਆ ਗਈ ਤੇ ਮੈਂ ਦਫ਼ਤਰ ਦੇ ਟੈਸਟ ਅਤੇ ਇੰਟਰਵਿਊ ਦੋਹਾਂ ਵਿੱਚੋਂ ਪਾਸ ਹੋ ਗਈ। ਉਸ ਵੇਲੇ ਅਸੀਂ ਇੱਕੋ ਟੈਸਟ ਵਿੱਚ ਅਠਵੰਜਾ ਲੜਕੀਆਂ ਨੌਕਰੀ ਲਈ ਸਿਲੈਕਟ ਹੋਈਆਂ ਸੀ। ਮੈਥੋਂ ਪਹਿਲੀਆਂ ਸਾਰੀਆਂ ਹੀ ਤਕਰੀਬਨ ਤਿੰਨ ਮਹੀਨੇ ਦੇ ਅੰਦਰ ਅੰਦਰ ਜੁਆਇਨ ਕਰ ਗਈਆਂ ਸਨ। ਜਿਸ ਦਿਨ ਮੈਨੂੰ ਜੁਆਇਨਿੰਗ ਲੈਟਰ ਮਿਲਿਆ, ਮੇਰੇ ਦਿਲ ਦੇ ਕੋਨੇ-ਕੋਨੇ ਵਿੱਚ ਖੁਸ਼ੀ ਦੀ ਇੱਕ ਲਹਿਰ ਦੌੜ ਗਈ। ਮੰਜੇ ਉੱਤੇ ਪਈ ਮਾਂ ਨੇ ਲੱਡੂ ਖਾਣ ਦੀ ਫਰਮਾਇਸ਼ ਕੀਤੀ। ਬੱਚਿਆਂ ਨੂੰ ਮਿਠਾਈ ਖਾਣ ਦੀ ਖੁਸ਼ੀ ਸੀ। ਅਗਲੀ ਸਵੇਰ ਧਨੀ ਰਾਮ ਜੀ ਸੁਬਾਹ ਸਵੇਰੇ ਸਾਡੀ ਝੌਂਪੜੀ ਵਿੱਚ ਆਏ ਤੇ ਦੱਸਿਆ ਕਿ ਮੈਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਜੁਆਇਨ ਕਰ ਲਵਾਂ ਤੇ ਬ੍ਰਾਈਟਵੇਜ਼ ਵਾਲਿਆਂ ਨੂੰ ਟੈਲੀਫੋਨ ਉੱਤੇ ਹੀ ਦੱਸ ਦੇਵਾਂ ਕਿ ਮੈਂ ਹੁਣ ਉੱਥੋਂ ਪੱਕਾ ਰਿਜ਼ਾਈਨ ਕਰਨਾ ਹੈ। ਸੋ ਅਗਲੀ ਸਵੇਰ ਮੈਂ ਖੁਸ਼ੀ-ਖੁਸ਼ੀ ਬੱਚਿਆਂ ਨੂੰ ਸਕੂਲ ਤੋਰਿਆ। ਮਾਂ ਜੀ ਨੂੰ ਰੋਟੀ ਖਵਾ ਕੇ ਚਿੱਟੀ ਸਲਵਾਰ ਤੇ ਗੂੜ੍ਹੇ ਨੀਲੇ ਰੰਗ ਦੀ ਪ੍ਰਿੰਟਡ ਕਮੀਜ਼ ਪਹਿਨੀ ਤੇ ਨਾਲ ਜਾਲੀ ਦੀ ਕੱਢੀ ਹੋਈ ਸਫੇਦ ਚੁੰਨੀ ਲਈ। ਬੜੀ ਚੰਗੀ ਤਰ੍ਹਾਂ ਸਜ ਸੰਵਰ ਕੇ ਮੈਂ ਪਹਿਲੇ ਦਿਨ ਦਫ਼ਤਰ ਜੁਆਇਨ ਕਰਨ ਲਈ ਗਈ। ਉਸ ਦਿਨ ਮੈਂ ਬਹੁਤ ਖੁਸ਼ ਸੀ ਤੇ ਧਨੀ ਰਾਮ ਜੀ ਮੇਰੇ ਨਾਲੋਂ ਵੀ ਵੱਧ ਖੁਸ਼ ਨਜ਼ਰ ਆ ਰਹੇ ਸਨ। ਉਹਨਾਂ ਜਾਂਦਿਆਂ ਹੀ ਮੈਨੂੰ ਐਡਮਿਨਿਸਟ੍ਰੇਸ਼ਨ ਵਾਲੇ ਸੈਕਸ਼ਨ ਵਿੱਚ ਉਸ ਬੰਦੇ ਕੋਲ ਬਿਠਾ ਦਿੱਤਾ ਜਿਸ ਨੇ ਮੈਨੂੰ ਜੁਆਇਨ ਕਰਵਾਉਣਾ ਸੀ ਤੇ ਸਹੁੰ ਚੁਕਾਉਣੀ ਸੀ। ਮੇਰੇ ਸਾਰੇ ਕਾਗਜ਼ ਦੇਖਦਿਆਂ ਸਹੁੰ ਚੁਕਾਉਣ ਵਾਲੇ ਬੰਦੇ ਦੇ ਮੱਥੇ ਉੱਤੇ ਇੱਕ ਅਫਸੋਸ ਭਰੀ ਤਿਉੜੀ ਉੱਭਰੀ ਤੇ ਉਹ ਝੱਟ ਉੱਥੋਂ ਉਤਰ ਕੇ ਮੇਰੇ ਸਾਰੇ ਆਪੇ ਨੂੰ ਕੰਬਾ ਗਈ। ਮੈਡਮ, ਤੁਸੀਂ ਜੁਆਇਨ ਨਹੀਂ ਕਰ ਸਕਦੇ। I am very sorry. ਕਿਉਂ? ਕਿਉਂਕਿ ਜਦੋਂ ਤੁਸੀਂ ਇਸ ਨੌਕਰੀ ਲਈ ਅਪਲਾਈ ਕੀਤਾ ਸੀ, ਤੁਸੀਂ ਇੱਥੋਂ ਜਾ ਚੁੱਕੇ ਸੀ ਤੇ ਤੁਹਾਡਾ ਨਾਮ ਇੰਪਲਾਇਮੈਂਟ ਐਕਸਚੇਂਜ ਤੋਂ ਨਹੀਂ ਆਇਆ, ਇਸ ਕਰਕੇ ਤੁਸੀਂ ਜੁਆਇਨ ਨਹੀਂ ਕਰ ਸਕਦੇ। ਉਸ ਕਲਰਕ ਦੀ ਗੱਲ ਸੁਣਦਿਆਂ ਸਾਰ ਮੇਰਾ ਚਿਹਰਾ ਪੀਲੀ ਜ਼ਰਦ ਪੈ ਗਿਆ। ਮੈਂ ਭੱਜੀ ਭੱਜੀ ਧਨੀ ਰਾਮ ਵੀਰ ਕੋਲ ਗਈ ਤੇ ਸਾਰੀ ਗੱਲ ਦੱਸੀ। ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਨੇ ਬਹੁਤ ਭੱਜ ਨੱਸ ਕੀਤੀ, ਕਈ ਅਫਸਰਾਂ ਨੂੰ ਮਿਲਿਆ, ਪਰ ਉਸ ਦੇ ਲੱਖ ਕੋਸ਼ਿਸ਼ ਕਰਨ ਉੱਤੇ ਵੀ ਮੈਂ ਜੁਆਇਨ ਨਾ ਕਰ ਸਕੀ। ਉਸ ਨੇ ਬੜੇ ਕਾਇਦੇ ਕਾਨੂੰਨ ਉਸ ਜੁਆਇਨ ਕਰਾਉਣ ਵਾਲੇ ਬੰਦੇ ਨੂੰ ਦੱਸੇ, ਪਰ ਸਭ ਅਜਾਈਂ ਗਏ। ਮੈਂ ਧੁਰ ਸਿਖਰਲੇ ਡੰਡੇ ਉੱਤੋਂ ਮੁੜ ਭੁੰਜੇ ਜ਼ਮੀਨ ਉੱਤੇ ਆ ਡਿੱਗੀ। ਹੁਣ ਮੈਂ ਕਦੇ ਸਫਲਤਾ ਦੀ ਪੌੜੀ ਨਹੀਂ ਚੜ੍ਹ ਸਕਾਂਗੀ। ਮੈਂ ਬੇਹੱਦ ਪਰੇਸ਼ਾਨ ਤੇ ਉਦਾਸ ਸੀ, ਪਰ ਮੈਥੋਂ ਵੀ ਜ਼ਿਆਦਾ ਪਰੇਸ਼ਾਨ ਸੀ ਧਨੀ ਰਾਮ ਵੀਰ, ਜਿਸ ਨੇ ਕਦਮ-ਕਦਮ ਉੱਤੇ ਮੇਰੀ ਸਹਾਇਤਾ ਕੀਤੀ ਸੀ ਤੇ ਉਸ ਦੀ ਸੇਧ ਅਤੇ ਹਿੰਮਤ ਸਦਕਾ ਮੈਂ ਆਪਣੀ ਮੰਜ਼ਿਲ ਤੱਕ ਪਹੁੰਚ ਚੁੱਕੀ ਸੀ। ਪਰ ਹੁਣ ਆਖਰੀ ਡੰਡੇ ਤੋਂ ਮੇਰਾ ਐਸਾ ਪੈਰ ਤਿਲਕਿਆ ਕਿ ਮੇਰੀ ਰੀੜ੍ਹ ਦੀ ਹੱਡੀ ਹੀ ਟੁੱਟ ਕੇ ਰਹਿ ਗਈ। ਕਿਸੇ ਡਿਪੂ ਮੈਨੇਜਰ, ਫੇਰ depot assistant, telephone operator, sales girl ਤੇ ਸੇਲਰ ਰਿਪਰੈਜ਼ੈਂਟੇਟਿਵ।
ਤੇ ਹੁਣ ਕਿੰਨੀ ਜੱਦੋ-ਜਹਿਦ ਨਾਲ ਮੈਂ ਇਹ ਟ੍ਰੇਨਿੰਗ ਕੀਤੀ ਸੀ, ਕੀ ਪੰਚ ਆਪਰੇਟਰ ਦੀ, ਤੇ ਕਈ ਟੈਸਟ ਪਾਸ ਕਰਨ ਪਿੱਛੋਂ ਇੰਟਰਵਿਊ। ਹੁਣ ਸਭ ਕੁਝ ਮੁੱਢੋਂ ਮੈਥੋਂ ਕਦੇ ਨਹੀਂ ਹੋਣਾ। ਮੈਂ ਧੁਰ ਅੰਦਰੋਂ ਟੁੱਟ ਗਈ। ਹੁਣ ਤੀਜੀ ਵਾਰ ਮੈਂ ਬਰਾਈਟਵੇਜ਼ ਵਾਲਿਆਂ ਕੋਲ ਕਿਹੜਾ ਮੂੰਹ ਲੈ ਕੇ ਜਾਵਾਂਗੀ? ਘਰ ਆ ਕੇ ਮੇਰਾ ਚਿੱਤ ਕੀਤਾ ਕਿ ਮੈਂ ਕੁਝ ਖਾ ਕੇ ਮਰ ਜਾਵਾਂ ਜਾਂ ਫਿਰ ਬੱਚਿਆਂ ਸਮੇਤ ਕਿਸੇ ਖੂਹ ਖਾਤੇ ਵਿੱਚ ਛਲਾਂਗ ਲਗਾ ਦੇਵਾਂ, ਪਰ ਬਿਮਾਰ ਮਾਂ ਜੀ ਦਾ ਕੀ ਕਰਾਂ? ਉਸ ਦਿਨ ਮੈਂ ਸਾਰੀ ਰਾਤ ਆਪਣੀ ਝੌਂਪੜੀ ਦੇ ਬਾਹਰ ਵਾਣ ਦੇ ਮੰਜੇ ਉੱਤੇ ਪਈ ਤਾਰੇ ਗਿਣਦੀ ਰਹੀ। ਮੇਰੇ ਮਨ ਵਿੱਚ ਕਈ ਤਰ੍ਹਾਂ ਦੇ ਭੈੜੇ-ਭੈੜੇ ਵਿਚਾਰ ਗਹਿਰੇ ਭੰਵਰਾਂ ਵਾਂਗ ਉੱਠਦੇ ਰਹੇ। ਸਵੇਰ ਸਾਰ ਮੁਰਗੇ ਨੇ ਬਾਂਗ ਦਿੱਤੀ ਤੇ ਮੈਂ ਮੂੰਹ ਉੱਤੇ ਪਾਣੀ ਦੇ ਛਿੱਟੇ ਮਾਰ ਝੌਂਪੜੀਆਂ ਦੇ ਕੋਲ ਹੀ ਬਣੇ ਨਾਨਕ ਦਰਬਾਰ ਗੁਰਦੁਆਰੇ ਚਲੀ ਗਈ। ਸ਼ਾਇਦ ਮੇਰੇ ਮਨ ਨੂੰ ਸ਼ਾਂਤੀ ਮਿਲੇ। ਸੁਖਮਨੀ ਸਾਹਿਬ ਦਾ ਭੋਗ ਪੈ ਚੁੱਕਿਆ, ਪਰ ਮੈਂ ਤਾਂ ਉੱਥੇ ਹੈ ਹੀ ਨਹੀਂ ਸੀ ਜੋ ਗੁਰਬਾਣੀ ਸੁਣਦੀ। ਮੇਰੇ ਕੰਨਾਂ ਵਿੱਚ ਇੱਕ ਤੁਕ ਵੀ ਨਹੀਂ ਸੀ ਪਈ। ਮੈਂ ਤਾਂ ਆਪਣੀਆਂ ਸੋਚਾਂ ਵਿੱਚ ਹੀ ਕਿਧਰੇ ਡੁੱਬੀ ਹੋਈ ਗੋਤੇ ਖਾ ਰਹੀ ਸੀ। ਜਦੋਂ ਭਾਈ ਜੀ ਨੇ ਮੈਨੂੰ ਉੱਥੇ ਬੈਠਿਆਂ ਪਤਾਸਿਆਂ ਦਾ ਪ੍ਰਸ਼ਾਦ ਦਿੱਤਾ ਤਾਂ ਮੈਨੂੰ ਪਤਾ ਚੱਲਿਆ ਕਿ ਸੁਖਮਨੀ ਸਾਹਿਬ ਦੇ ਪਾਠ ਦੀ ਸਮਾਪਤੀ ਹੋ ਚੁੱਕੀ ਹੈ। ਜਿਵੇਂ ਉਦਾਸ ਚਿੱਤ ਲੈ ਕੇ ਗੁਰਦੁਆਰੇ ਗਈ ਸੀ, ਉਵੇਂ ਹੀ ਉਦਾਸੀ ਭਰੇ ਮਨ ਨਾਲ ਮੈਂ ਘਰ ਮੁੜ ਆਈ। ਘਰ ਆ ਕੇ ਦੇਖਿਆ ਤਾਂ ਧਨੀ ਰਾਮ ਵੀਰ ਪਹਿਲਾਂ ਹੀ ਉੱਥੇ ਬੈਠਾ ਸੀ। ਉਸ ਨੂੰ ਦੇਖਦਿਆਂ ਸਾਰ ਮੈਂ ਭੁੱਬਾਂ ਮਾਰ-ਮਾਰ ਰੋਈ। ਰੋਣ ਦੀ ਕੀ ਗੱਲ ਹੈ? ਦੇਖੋ, ਕਰਮ ਕਰਨਾ ਬੰਦੇ ਦਾ ਫਰਜ਼ ਹੈ, ਫਲ ਦੇਣਾ ਉਸ ਦੀ ਇੱਛਾ। ਕਰਮ ਕਰੀ ਜਾਓ, ਇਹੀ ਗੀਤਾ ਦਾ ਗਿਆਨ ਹੈ। ਪਰ ਮੈਂ ਹੁਣ ਟੁੱਟ ਚੁੱਕੀ ਹਾਂ ਵੀਰ ਜੀ, ਇਸ ਤੋਂ ਅੱਗੋਂ ਮੈਥੋਂ ਨਹੀਂ ਕੁਝ ਹੋਣਾ। ਤੁਸੀਂ ਹੌਸਲਾ ਰੱਖੋ, ਅਗਲੇ ਸਾਲ ਹੋਰ ਵੀ ਪੱਕੀਆਂ ਵੈਕੈਂਸੀਆਂ ਨਿਕਲਣਗੀਆਂ, ਫਿਰ ਕੋਸ਼ਿਸ਼ ਕਰਾਂਗੇ। ਇਹ ਸਾਡੀ ਗਲਤੀ ਹੋ ਗਈ ਕਿ ਸਾਨੂੰ ਕਿਵੇਂ ਨਾ ਕਿਵੇਂ ਤੁਹਾਡਾ ਨਾਂ ਇੰਪਲਾਇਮੈਂਟ ਦੀ ਲਿਸਟ ਵਿੱਚ ਐਡ ਕਰਵਾਉਣਾ ਚਾਹੀਦਾ ਸੀ। ਮੇਰੀ ਹੀ ਗਲਤੀ ਨਾਲ ਇਹ ਸਭ ਕੁਝ ਹੋਇਆ। ਮੈਨੂੰ ਇੰਨੇ ਕਾਨੂੰਨ ਨਹੀਂ ਸਨ ਪਤਾ। ਧਨੀ ਰਾਮ ਜੀ ਨੇ ਸਾਰੀ ਗੱਲ ਆਪਣੇ ਸਿਰ ਲੈ ਲਈ ਤੇ ਮੈਨੂੰ ਸਮਝਾਇਆ ਕਿ ਪ੍ਰਾਈਵੇਟ ਨੌਕਰੀਆਂ ਤਾਂ ਬਹੁਤ ਨਿਕਲਦੀਆਂ ਹਨ। ਸੇਲਜ਼ ਗਰਲ ਦੀ ਨਾ ਸਹੀ ਤਾਂ ਟੈਲੀਫੋਨ ਆਪਰੇਟਰ ਦੀ ਜੌਬ ਤੁਹਾਨੂੰ ਕਿਧਰੇ ਨਾ ਕਿਧਰੇ ਜ਼ਰੂਰ ਮਿਲ ਜਾਵੇਗੀ। ਤੁਸੀਂ ਪਹਿਲਾਂ ਅੱਜ ਦਫ਼ਤਰ ਆ ਕੇ ਇੱਕ ਕੰਮ ਕਰੋ, ਏਓ ਕੋਲੋਂ ਐਕਸਪੀਰੀਅੰਸ ਸਰਟੀਫਿਕੇਟ ਲੈ ਲਵੋ ਟੈਲੀਫੋਨ ਆਪਰੇਟਰ ਦੀ ਜੌਬ ਦਾ, ਜੋ ਤੁਸੀਂ ਕੀਤੀ ਹੈ। ਮੈਂ ਅਖਬਾਰ ਦੇਖਦਾ ਰਹਾਂਗਾ। ਤੁਹਾਡੇ ਕੋਲ ਕਾਬਲੀਅਤ ਹੈ, ਧੀਰਜ ਰੱਖੋ, ਪ੍ਰਾਈਵੇਟ ਨੌਕਰੀਆਂ ਦਾ ਕੋਈ ਘਾਟਾ ਨਹੀਂ, ਜੀਅ ਥੋੜ੍ਹਾ ਨਾ ਕਰੋ। ਆਪਾਂ ਨੂੰ ਨਹੀਂ ਪਤਾ, ਪਰ ਇਸ ਗੱਲ ਵਿੱਚ ਜ਼ਰੂਰ ਕੋਈ ਭਲਾਈ ਹੀ ਹੋਵੇਗੀ, ਖਾਕ ਭਲਾਈ ਹੋਵੇਗੀ। ਬੱਚੇ ਭੁੱਖੇ ਰਹਿਣਗੇ, ਮਾਂ ਜੀ ਦੀ ਦਵਾਈ ਖੁਣੋਂ ਮਰ ਜਾਵੇਗੀ।
ਨਹੀਂ, ਹੌਸਲਾ ਰੱਖੋ, ਸਭ ਠੀਕ ਹੋ ਜਾਵੇਗਾ, ਰੋਣਾ ਨਹੀਂ। ਮੈਂ ਪਹਿਲਾਂ ਸੰਡੇ ਦੀ ਅਖਬਾਰ ਅੱਜ ਹੀ ਜਾ ਕੇ ਦੇਖਦਾ, ਸ਼ਾਮੀਂ ਤੁਹਾਨੂੰ ਦੱਸਾਂਗਾ ਜੇਕਰ ਕੋਈ ਵੈਕੈਂਸੀ ਕਿਧਰੇ ਹੋਈ। ਧਨੀ ਰਾਮ ਵੀਰ ਮੈਨੂੰ ਦਿਲਾਸਾ ਦੇ ਕੇ ਉਦਾਸ ਜਿਹੇ ਚਿਹਰੇ ਨਾਲ ਆਪਣੇ ਘਰ ਮੁੜ ਗਿਆ ਤੇ ਉਸ ਦਿਨ ਮੈਂ ਗੜਵੀ ਪਾਣੀ ਦੀ ਭਰ ਕੇ ਬਾਹਰ ਬਸਤੀ ਤੋਂ ਦੂਰ ਜਾ ਕੇ ਪੱਥਰਾਂ ਨਾਲ ਸਿਰ ਮਾਰ-ਮਾਰ ਖੂਬ ਰੋਈ ਤੇ ਆਪਣੀ ਕਿਸਮਤ ਨੂੰ ਕੋਸਦੀ ਰਹੀ। ਪੱਥਰਾਂ ਉੱਤੇ ਬੈਠੀ ਹੇਠਾਂ ਸੜਕ ਉੱਤੇ ਚੱਲਦੇ ਲੋਕਾਂ ਨੂੰ ਮੈਂ ਇਉਂ ਤੱਕ ਰਹੀ ਸੀ ਜਿਵੇਂ ਇਹ ਸਾਰੇ ਪੱਥਰਾਂ ਉੱਤੇ ਬੈਠੀ ਹੇਠਾਂ ਸੜਕ ਉੱਤੇ ਚੱਲਦੇ ਲੋਕਾਂ ਨੂੰ ਜਿਵੇਂ ਇਹ ਸਾਰੇ ਮੈਨੂੰ ਦੁਖੀ ਕਰਨ ਦੇ ਜ਼ਿੰਮੇਵਾਰ ਹੋਣ। ਇਹਨਾਂ ਪੱਥਰਾਂ ਉੱਤੇ ਬੈਠ ਮੈਂ ਆਪਣੇ ਦਫ਼ਤਰ ਦੀ ਲਾਲ ਬਿਲਡਿੰਗ ਨੂੰ ਘੂਰਦੀ ਰਹੀ, ਜਿੱਥੋਂ ਮੈਂ ਮੂੰਹ ਦੀ ਖਾ ਕੇ ਮੁੜੀ ਸੀ। ਇਹ ਬਿਲਡਿੰਗ ਸਾਡੀਆਂ ਝੌਂਪੜੀਆਂ ਤੋਂ ਸਾਫ਼ ਵਿਖਾਈ ਦਿੰਦੀ ਸੀ। ਮਹੀਨਾ ਭਰ ਮੈਨੂੰ ਕੋਈ ਕੰਮ ਕਾਰ ਨਾ ਮਿਲਿਆ। ਸਾਡੇ ਘਰ ਨਿੱਤ ਕਲੇਸ਼ ਰਹਿਣ ਲੱਗਿਆ। ਬੱਚਿਆਂ ਦੇ ਮੂੰਹ ਚੋਗਾ ਪਾਉਣ ਲਈ ਆਦਮੀ ਮੂਹਰੇ ਹੱਥ ਅੱਡਦੀ ਤਾਂ ਉਹ ਇੱਕ ਨਾ ਸੁਣਦਾ, ਸੁਣਦਾ ਤਾਂ ਜੇ ਉਹ ਕੋਈ ਕੰਮ ਕਾਰ ਕਰਦਾ। ਹਫ਼ਤੇ ਭਰ ਵਿੱਚ ਇੱਕ ਦਿਨ ਕੰਮ ਨੂੰ ਹੱਥ ਲਾਉਣਾ, ਮੁੜ ਫੇਰ ਉਹੀ ਤਾਸ਼ ਦੇ ਪੱਤੇ। ਘਰ ਵਿੱਚ ਨਿੱਤ ਕਲੇਸ਼, ਨਿੱਤ ਕੁੱਟ ਕੁਟਾਪਾ। ਮੈਨੂੰ ਮਾਰ ਪੈਂਦੀ, ਬੱਚੇ ਉੱਚੀ ਉੱਚੀ ਰੋਣ ਲੱਗਦੇ। ਮੰਜੇ ਉੱਤੇ ਪਈ ਮਾਂ ਜੀ ਬੇਬਸ ਹੋ ਕੇ ਮੌਤ ਨੂੰ ਆਵਾਜ਼ਾਂ ਮਾਰਦੀ। ਮੈਂ ਮੇਰੇ ਇਸ ਬੁਰੇ ਹਾਲ ਦੇ ਦੋਸ਼ੀ ਆਪਣੇ ਮਾਂ-ਪਿਓ ਨੂੰ ਠਹਿਰਾਉਂਦੀ, ਜਿਨ੍ਹਾਂ ਨੇ ਮੈਨੂੰ ਦੇਖਿਆ ਭਾਲਿਆ ਬਿਨਾਂ ਮੈਨੂੰ ਇੱਥੇ ਫਾਹੇ ਲਾ ਦਿੱਤਾ ਸੀ। ਦਾਣੇ ਦਾਣੇ ਖੁਣੋਂ ਬੱਚੇ ਭੁੱਖੇ ਵਿਲਕਣ ਲੱਗੇ। ਹਾਰ ਕੇ ਮੈਂ ਫਿਰ ਹਿੰਮਤ ਕਰਕੇ ਬਰਾਈਟਵੇਜ਼ ਵਾਲਿਆਂ ਕੋਲ ਫੇਰ ਨੌਕਰੀ ਮੰਗਣ ਗਈ। ਮੈਨੂੰ ਦੂਰੋਂ ਹੀ ਆਉਂਦੇ ਨੂੰ ਦੇਖ ਕੇ ਮੈਨੇਜਰ ਨੇ ਪਹਿਲਾਂ ਹੀ ਚੇਤਾਵਨੀ ਦੇ ਦਿੱਤੀ, ਬਚਿੰਤ, ਤੂੰ ਆਈ ਹੈ ਤਾਂ ਜੀ ਸਦਕੇ, ਪਰ ਹੁਣ ਨੌਕਰੀ ਲਈ ਬਿਲਕੁਲ ਨਹੀਂ ਕਹਿਣਾ। ਇਸ ਗੱਲ ਦਾ ਸਾਰਿਆਂ ਉੱਤੇ ਬੁਰਾ ਅਸਰ ਹੋਵੇਗਾ। ਤੂੰ ਅੱਗੇ ਆਪਣੀ ਮਰਜ਼ੀ ਨਾਲ ਇੱਥੋਂ ਦੋ ਵਾਰੀ ਨੌਕਰੀ ਛੱਡੀ ਹੈ, ਹੁਣ ਉਹ ਤੀਜੀ ਵਾਰ ਮੈਨੂੰ ਨੌਕਰੀ ਨਹੀਂ ਦੇਣ ਲੱਗੇ। ਮੈਂ ਛੋਟਾ ਜਿਹਾ ਮੂੰਹ ਲੈ ਕੇ ਉੱਥੋਂ ਬਿਨਾਂ ਕੋਈ ਗੱਲ ਕੀਤਿਆਂ ਘਰ ਨੂੰ ਮੁੜ ਆਈ। ਕਰੋਲ ਬਾਗ ਤੋਂ ਆਰ ਬਲਾਕ ਰਜਿੰਦਰ ਨਗਰ ਤੱਕ ਮੈਂ ਪੈਦਲ ਹੀ ਤੁਰਦੀ ਘਰ ਮੁੜ ਕੇ ਆਈ। ਇੱਕ ਤਾਂ ਨਿਰਾਸ਼ਾ, ਉੱਤੋਂ ਥਕਾਵਟ ਨੇ ਮੇਰਾ ਲੱਕ ਤੋੜ ਸੁੱਟਿਆ ਸੀ। ਜਦੋਂ ਘਰ ਪਹੁੰਚੀ ਤਾਂ ਸਾਰੀ ਝੌਂਪੜੀ ਢਹਿ ਢੇਰੀ ਹੋਈ ਪਈ ਸੀ। ਸਾਰਾ ਸਮਾਨ ਬਾਹਰ ਮਿੱਟੀ ਘੱਟੇ ਨਾਲ ਭਰਿਆ ਚਾਰੇ ਪਾਸੇ ਖਿਲਰਿਆ ਪਿਆ ਸੀ। ਬੱਚੇ ਉੱਚੀ ਉੱਚੀ ਰੋ ਰਹੇ ਸਨ। ਇਹ ਕੀ? ਆਸ ਪੜੋਸ ਦੇ ਲੋਕਾਂ ਦੀ ਭੀੜ ਚਾਰੋਂ ਤਰਫ ਜੁੜੀ ਹੋਈ ਸੀ। ਪਹਿਲਾਂ ਮੈਂ ਭੱਜ ਕੇ ਬੱਚਿਆਂ ਨੂੰ ਢਿੱਡ ਨਾਲ ਲਾਇਆ। ਆਲੇ ਦੁਆਲੇ ਜੁੜੀ ਭੀੜ ਵਿੱਚੋਂ ਇੱਕ ਤੀਵੀਂ ਨੇ ਦੱਸਿਆ, ਅੱਜ ਸਵੇਰੇ ਬਾਰਾਂ ਵਜੇ ਦੇ ਕਰੀਬ ਕਾਰਪੋਰੇਸ਼ਨ ਵਾਲੇ ਆਏ ਸਨ। ਪਰਲੇ ਪਾਸੇ ਵੀ ਕਈ ਝੌਂਪੜੀਆਂ ਦੀਆਂ ਛੱਤਾਂ ਤੋੜ ਗਏ, ਬੂਹੇ ਭੰਨ ਗਏ। ਜਿਨ੍ਹਾਂ ਜਿਨ੍ਹਾਂ ਨੇ ਚੜ੍ਹਾਵਾ ਚੜ੍ਹਾਇਆ ਉਹ ਬਚ ਗਏ, ਬਾਕੀ ਦਿਆਂ ਦਾ ਬਹੁਤ ਬੁਰਾ ਹਾਲ ਕੀਤਾ ਹੈ ਉਹਨਾਂ ਬੇਦਰਦੀਆਂ ਨੇ। ਮਸਾਂ ਕਹਿ ਕਹਾ ਕੇ ਮਾਂ ਜੀ ਦੇ ਮੰਜੇ ਉਤਲੀ ਸਿਰਕੀ ਉਹਨਾਂ ਨੇ ਛੱਡੀ ਹੈ।
ਮੁਸੀਬਤਾਂ ਦਾ ਪਹਾੜ ਕਦੇ ਇਉਂ ਵੀ ਟੁੱਟਦਾ ਹੈ। ਮਾਂ ਜੀ ਦਾ ਮੰਜਾ ਬਿਸਤਰਾ ਮਿੱਟੀ ਨਾਲ ਭਰਿਆ ਪਿਆ ਸੀ। ਪਹਿਲਾਂ ਉਸ ਨੂੰ ਉੱਥੋਂ ਚੁੱਕ ਕੇ ਮੈਂ ਪੜੋਸੀਆਂ ਦੇ ਵਿਹੜੇ ਵਿੱਚ ਉਸ ਦਾ ਮੰਜਾ ਡਾਹਿਆ। ਫੇਰ ਕਿਵੇਂ ਨਾ ਕਿਵੇਂ ਮੁੜ ਟੁੱਟੀਆਂ ਫੁੱਟੀਆਂ ਸਿਰਕੀਆਂ ਇਕੱਠੀਆਂ ਕਰਕੇ ਸਿਰ ਲੁਕਾਉਣ ਜੋਗੀ ਓਟ ਕੀਤੀ, ਪਰ ਹੁਣ ਤਾਂ ਨਵੀਆਂ ਸਿਰਕੀਆਂ ਨਾਲ ਹੀ ਛੱਤ ਬਣ ਸਕਦੀ ਸੀ। ਉਸ ਰਾਤ ਪੜੋਸੀਆਂ ਨੇ ਬੱਚਿਆਂ ਨੂੰ ਆਪਣੇ ਘਰ ਸੁਲਾਇਆ ਤੇ ਰੋਟੀ ਉਹਨਾਂ ਨੇ ਹੀ ਖੁਆਈ, ਮਾਂ ਜੀ ਨੂੰ ਵੀ ਤੇ ਬੱਚਿਆਂ ਨੂੰ ਵੀ। ਮੈਂ ਅੱਧੀ ਰਾਤ ਤੱਕ ਟੁੱਟੀ ਝੌਂਪੜੀ ਦੇ ਪੱਥਰ ਚਿਣ-ਚਿਣ ਕੰਧਾਂ ਬਣਾਉਂਦੀ ਰਹੀ, ਪਰ ਉਹ ਤਾਂ ਹੁਣ ਮੁੱਢੋਂ ਹੀ ਦੁਬਾਰਾ ਬਣਨ ਜੋਗੀਆਂ ਹੋ ਚੁੱਕੀਆਂ ਸਨ। ਬੱਚੇ ਤੇ ਮਾਂ ਜੀ ਪੜੋਸੀਆਂ ਦੇ ਘਰ ਸੌਂ ਚੁੱਕੇ ਸਨ। ਰਾਤ ਦਾ ਪਹਿਲਾ ਪਹਿਰ ਲੰਘ ਗਿਆ ਸੀ। ਸਰਦਾਰ ਸਾਹਿਬ ਅਜੇ ਤੱਕ ਘਰ ਵਾਪਸ ਨਹੀਂ ਸੀ ਬਹੁੜੇ। ਬਾਰਾਂ ਵਜੇ ਦੇ ਕਰੀਬ ਉਹਨਾਂ ਦੇ ਸਾਈਕਲ ਦੀ ਆਵਾਜ਼ ਸੁਣਾਈ ਦਿੱਤੀ। ਮੈਨੂੰ ਬਹੁਤ ਗੁੱਸਾ ਆਇਆ। "ਇਹ ਕੀ?" ਉਹਨਾਂ ਨੇ ਮੈਨੂੰ ਪੁੱਛਿਆ। "ਦੇਖ ਨਹੀਂ ਰਹੇ ਕੀ ਹੈ? ਕਾਰਪੋਰੇਸ਼ਨ ਵਾਲੇ ਢਾਹ ਗਏ। ਤੂੰ ਕਿੱਥੇ ਗਈ ਸੀ? ਜਣਦਿਆਂ ਨੂੰ ਰੋਣ। ਸਾਰਾ ਦਿਨ ਹਰਲ-ਹਰਲ ਕਰਦੀ ਫਿਰਦੀ ਐਂ। ਘਰ ਹੁੰਦੀ ਤਾਂ ਕਾਸ ਨੂੰ ਤੋੜ ਕੇ ਜਾਂਦੇ ਉਹ ਝੌਂਪੜੀ।" "ਹਾਂ, ਮੈਨੂੰ ਤਾਂ ਸ਼ੌਂਕ ਹੈ ਨਾ ਬਾਹਰ ਮੀਲ-ਮੀਲ ਪਰ ਪੈਦਲ ਤੁਰਦਿਆਂ ਫਿਰਨ ਦਾ। ਘਰ ਦਾ ਆਦਮੀ ਹੋਵੇ ਕਾਸੇ ਜੋਗਾ ਤਾਂ ਤੀਵੀਂ ਐ ਟੁੱਟ-ਟੁੱਟ ਕੇ ਨਾ ਮਰੇ, ਨਾ ਬੱਚੇ ਭੁੱਖੇ ਮਰਨ।" "ਕਿਹੜਾ ਮਰ ਗਿਆ ਭੁੱਖਾ? ਮੈਂ ਤਾਂ ਨਹੀਂ ਦੇਖਿਆ ਕੋਈ ਮਰਿਆ ਪਿਆ। ਇਹੀ ਹਾਲ ਰਿਹਾ ਤਾਂ।" "ਅੱਛਾ, ਭੌਂਕ ਨਾ ਬਹੁਤੀ, ਰੋਟੀ ਪਕਾਈ ਹੈ ਤਾਂ ਦੇ।" ਰੋਟੀ ਕਿੱਥੋਂ ਪਕਾਉਣੀ ਸੀ? ਦਿਸਦਾ ਨਹੀਂ ਸਾਰਾ ਸਮਾਨ ਤਾਂ ਮਿੱਟੀ ਨਾਲ ਭਰਿਆ ਪਿਆ ਹੈ। ਬੱਚਿਆਂ ਅਤੇ ਮਾਂ ਜੀ ਨੂੰ ਪੜੋਸੀਆਂ ਨੇ ਰੋਟੀ ਖਵਾਈ ਹੈ। ਤੁਹਾਨੂੰ ਤਾਂ ਕਾਸੇ ਦਾ ਕੋਈ ਫਿਕਰ ਫਾਕਾ ਹੈ ਨਹੀਂ। ਜਦੋਂ ਜੀਅ ਕਰਦਾ ਹੈ ਘਰ ਆ ਵੜਦੇ ਹੋ, ਜਦੋਂ ਜੀਅ ਕਰਦਾ ਹੈ ਚਲੇ ਜਾਂਦੇ ਹੋ। ਤੂੰ ਇੱਕੋ ਬਥੇਰੀ ਐ ਭੌਂਕਣ ਜੋਗੀ। ਮੈਂ ਤਾਂ ਭੌਂਕਾਂਗੀ ਹੀ ਜਦ ਤੁਹਾਡੇ ਵਰਗੇ ਦੇ ਲੜ ਲੱਗ ਗਈ। ਬਸ ਇਹ ਬੋਲ ਮੇਰੇ ਮੂੰਹੋਂ ਨਿਕਲਣ ਦੀ ਢਿੱਲ ਸੀ ਕਿ ਅਗਲੇ ਨੇ ਮੈਨੂੰ ਗੁੱਤੋਂ ਫੜ ਲਿਆ। ਪਹਿਲਾਂ ਥੱਪੜਾਂ ਨਾਲ ਖੂਬ ਮਾਰਿਆ, ਫੇਰ ਟੁੱਟੀ ਝੌਂਪੜੀ ਦੀਆਂ ਸਿਰਕੀਆਂ ਉੱਤੇ ਸੁੱਟ ਕੇ ਮੈਨੂੰ ਲੱਤਾਂ ਹੀ ਲੱਤਾਂ ਨਾਲ ਇਉਂ ਕੁੱਟਿਆ ਜਿਵੇਂ ਕੋਈ ਕੁੱਕੜੀਆਂ ਭੰਨਦਾ ਏ। ਮਾਰ ਕੁੱਟ ਕੇ ਉਹ ਸਾਈਕਲ ਚੁੱਕ ਕੇ ਮੁੜ ਕਿਧਰੇ ਚਲੇ ਗਏ। ਤੜਕਸਾਰ ਮੈਂ ਮੂੰਹ ਧੋਣ ਲਈ ਜਦ ਮੂੰਹ ਤੇ ਹੱਥ ਫੇਰਿਆ ਤਾਂ ਸਾਰਾ ਮੂੰਹ ਬੁਰੀ ਤਰ੍ਹਾਂ ਝਰੀਟਿਆ ਹੋਇਆ ਸੀ। ਸੱਜੀ ਅੱਖ ਵੀ ਸੁੱਜੀ ਪਈ ਸੀ। ਪਾਣੀ ਦੀ ਗਾਗਰ ਲੈ ਕੇ ਜਦ ਮੈਂ ਨਲਕੇ ਉੱਤੇ ਪਾਣੀ ਭਰਨ ਗਈ ਤਾਂ ਸਾਰੀਆਂ ਤੀਵੀਆਂ ਮੈਨੂੰ ਮੇਰੀਆਂ ਸੱਟਾਂ ਬਾਰੇ ਪੁੱਛ ਰਹੀਆਂ ਸਨ, ਪਰ ਮੈਂ ਕੀ ਕਹਿੰਦੀ, ਇੱਕੋ ਚੁੱਪ ਵੱਟੀ ਰੱਖੀ। ਆਖਰ ਲੋਕ ਚੁੱਪ ਵੀ ਕਿੱਥੋਂ ਰਹਿਣ ਦਿੰਦੇ ਨੇ। ਅੰਤ ਨੂੰ ਮੈਂ ਕਿਹਾ, ਰਾਤ ਜਦੋਂ ਮੈਂ ਕੰਧ ਚਿਣ ਰਹੀ ਸੀ, ਹਨੇਰੇ ਵਿੱਚ ਪਤਾ ਨਹੀਂ ਲੱਗਿਆ ਤੇ ਚਿਣੀ ਚਿਣਾਈ ਸਾਰੀ ਕੰਧ ਮੇਰੇ ਉੱਤੇ ਆ ਪਈ। ਤੂੰ ਵੀ ਤਾਂ ਫਾਹਾ ਲੈਂਦੀ ਐ। ਭਲਾ ਰਾਤ ਸਮੇਂ ਕੀ ਲੋੜ ਸੀ ਪੱਥਰ ਚਿਣਨ ਦੀ? ਤੜਕਾ ਹੋਣ ਦਿੰਦੀ, ਨਾਲ ਲੱਗ ਕੇ ਅਸੀਂ ਕਰਵਾ ਦਿੰਦੀਆਂ ਥੋੜ੍ਹਾ ਬਹੁਤ। ਕੂਕੀ ਦੇ ਡੈਡੀ ਵੀ।
ਨਹੀਂ ਆਏ ਰਾਤ? ਇੱਕ ਤੀਵੀਂ ਨੇ ਮੈਨੂੰ ਭਰੀ ਗਾਗਰ ਚੁਕਾਉਂਦਿਆਂ ਪੁੱਛਿਆ। ਨਹੀਂ, ਉਹ ਤਾਂ ਪਿੰਡ ਗਏ ਨੇ। ਪਰ ਮੈਨੂੰ ਤਾਂ ਐਂ ਬਿੜਕ ਪਈ ਸੀ ਰਾਤ, ਜਿਵੇਂ ਉਹ ਘਰ ਆਏ ਹੋਣ। ਤੇਰੀ ਰੋਂਦੀ ਦੀ ਆਵਾਜ਼ ਵੀ ਮੇਰੇ ਕੰਨੀਂ ਪਈ ਸੀ। ਰੋਣਾ ਤਾਂ ਮੈਂ ਹੋਇਆ ਹੀ, ਕਿਸਮਤ ਜੋ ਮਾੜੀ ਹੈ ਮੇਰੀ। ਅੱਗੋਂ ਮੈਂ ਕਿਸੇ ਤੀਵੀਂ ਦੀ ਗੱਲ ਦਾ ਕੋਈ ਉੱਤਰ ਨਾ ਦਿੱਤਾ ਤੇ ਪਾਣੀ ਦੀ ਗਾਗਰ ਸਿਰ ਉੱਤੇ ਧਰ ਕੇ ਚੁੱਪਚਾਪ ਘਰ ਆ ਗਏ। ਸਵੇਰੇ ਕੇਅਰਟੇਕਰ ਧਨੀ ਰਾਮ ਵੀਰ ਸੈਰ ਤੋਂ ਮੁੜਦਾ ਜਦੋਂ ਮੇਰੇ ਘਰ ਆਇਆ ਤਾਂ ਉੱਥੇ ਘਰ ਦੀ ਥਾਂ ਪੱਥਰਾਂ ਤੇ ਮਿੱਟੀ ਦਾ ਢੇਰ ਪਿਆ ਸੀ। ਹਰ ਪਾਸੇ ਟੁੱਟੀਆਂ ਭੱਜੀਆਂ ਸਿਰਕੀਆਂ ਦਾ ਕੂੜਾ ਖਿਲਰਿਆ ਹੋਇਆ ਸੀ। ਇਹ ਕੀ ਬਚਿੰਤ, ਇਹ ਸੱਟਾਂ ਕਿਵੇਂ ਲੱਗੀਆਂ ਇੰਨੀਆਂ? ਸਾਰਾ ਚਿਹਰਾ ਹੀ ਝਰੀਟਿਆ ਗਿਆ, ਸਾਰਾ ਮੂੰਹ ਸੁੱਜਿਆ ਪਿਆ ਹੈ, ਨਾਲੇ ਇਹ ਝੌਂਪੜੀ ਕਿਵੇਂ ਢਹਿ ਗਈ? ਮੈਂ ਮੂੰਹ ਉੱਤੇ ਚੁੰਨੀ ਕਰਦਿਆਂ ਕਿਹਾ, ਵੀਰ ਜੀ, ਝੌਂਪੜੀ ਕੱਲ੍ਹ ਕਾਰਪੋਰੇਸ਼ਨ ਵਾਲੇ ਢਾਹ ਗਏ, ਪਰ ਹੋਰ ਤਾਂ ਸਭ ਦੀਆਂ ਝੌਂਪੜੀਆਂ ਠੀਕ-ਠਾਕ ਨਜ਼ਰ ਆ ਰਹੀਆਂ ਹਨ। ਹਾਂ, ਜਿਨ੍ਹਾਂ ਨੇ ਪੈਸੇ ਚੜ੍ਹਾ ਦਿੱਤੇ ਉਹਨਾਂ ਦੀਆਂ ਬਚ ਗਈਆਂ। ਤੇ ਇਹ ਮੂੰਹ ਉੱਤੇ ਸੱਟਾਂ ਕਿਵੇਂ ਲੱਗੀਆਂ? ਬਦਕਿਸਮਤੀ ਦੀ ਗੱਲ ਹੈ, ਜਦੋਂ ਮੈਂ ਹਨੇਰੇ ਵਿੱਚ ਪੱਥਰਾਂ ਦੀ ਕੰਧ ਚਿਣ ਰਹੀ ਸੀ ਤਾਂ ਇੱਕ ਪੱਥਰ ਕੀ ਖਿਸਕਿਆ ਕਿ ਸਾਰੀ ਕੰਧ ਹੀ ਮੇਰੇ ਉੱਤੇ ਆ ਪਈ। ਵੀਰ ਜੀ ਕਿੱਥੇ ਨੇ? ਧਨੀ ਰਾਮ ਮੇਰੇ ਪਤੀ ਨੂੰ ਵੀਰ ਜੀ ਬੁਲਾਉਂਦੇ ਸਨ। ਉਹ ਤਾਂ ਪਿੰਡ ਗਏ। ਬਚਿੰਤ, ਰੱਬ ਕੋਈ ਇਮਤਿਹਾਨ ਲੈ ਰਿਹਾ ਤੁਹਾਡਾ। ਬਸ ਵੀਰ ਜੀ, ਮੇਰੇ ਕੋਲ ਹੁਣ ਕਿਸੇ ਇਮਤਿਹਾਨ ਵਿੱਚ ਪਾਸ ਹੋਣ ਦੀ ਹਿੰਮਤ ਨਹੀਂ। ਮੈਂ ਟੁੱਟ ਚੁੱਕੀ ਹਾਂ। ਹੁਣ ਰੱਬ ਮੇਰਾ ਹੋਰ ਇਮਤਿਹਾਨ ਨਾ ਲਵੇ। ਇੰਨਾ ਕਹਿੰਦਿਆਂ ਹੀ ਪਰਲ-ਪਰਲ ਮੇਰੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਨਿਕਲੇ। ਘਬਰਾਈਦਾ ਨਹੀਂ, ਤੂੰ ਤਾਂ ਬੜੀ ਬਹਾਦਰ ਕੁੜੀ ਐਂ। ਦੇਖ, ਮੈਂ ਤੇਰੇ ਲਈ ਇੱਕ ਚੰਗੀ ਖਬਰ ਲੈ ਕੇ ਆਇਆ ਹਾਂ। ਅੰਬੈਸਡਰ ਹੋਟਲ ਵਿੱਚ ਟੈਲੀਫੋਨ ਆਪਰੇਟਰ ਦੀਆਂ ਦੋ ਵੈਕੈਂਸੀਆਂ ਨਿਕਲੀਆਂ ਹਨ। ਇਹ ਹੋਟਲਾਂ ਵਾਲੇ ਬਸ ਇੱਕੋ ਗੱਲ ਦੇਖਦੇ ਹਨ ਕਿ ਬੰਦਾ ਸਮਾਰਟ ਹੋਵੇ ਤੇ ਚੰਗੀ ਅੰਗਰੇਜ਼ੀ ਬੋਲਣ ਜੋਗਾ ਹੋਵੇ। ਤੁਹਾਡੇ ਕੋਲ ਤਾਂ ਪਹਿਲਾਂ ਸਾਡੇ ਦਫ਼ਤਰ ਟੈਲੀਫੋਨ ਆਪਰੇਟਰ ਦੀ ਨੌਕਰੀ ਦਾ ਐਕਸਪੀਰੀਅੰਸ ਵੀ ਹੈ। ਇਹ ਮੈਂ ਐਪਲੀਕੇਸ਼ਨ ਟਾਈਪ ਕਰਵਾ ਕੇ ਨਾਲ ਲੈ ਕੇ ਆਇਆ ਹਾਂ, ਤੁਸੀਂ ਸਾਈਨ ਕਰ ਦਿਓ। ਉਹਨੇ ਪਹਿਲਾਂ ਹੀ ਟਾਈਪ ਕਰਾ ਕੇ ਲਿਆਂਦੀ ਐਪਲੀਕੇਸ਼ਨ ਉੱਤੇ ਮੇਰੇ ਦਸਤਖਤ ਕਰਵਾ ਲਏ ਤੇ ਕਿਹਾ, ਮੈਂ ਪੱਪੂ ਦੇ ਹੱਥ ਡਿਸਪੈਂਸਰੀ ਤੋਂ ਦਵਾਈ ਲੈ ਕੇ ਭੇਜਦਾ ਹਾਂ। ਤੁਹਾਡਾ ਚਿਹਰਾ ਛੇਤੀ ਠੀਕ ਹੋਣਾ ਜ਼ਰੂਰੀ ਹੈ। ਇਹ ਸੱਟਾਂ ਵੀ ਹੁਣੇ ਲੱਗਣੀਆਂ ਸਨ। ਦਵਾਈ ਖਾ ਲੈਣਾ। ਬੱਚੇ ਤੇ ਮਾਂ ਜੀ ਕਿੱਥੇ ਨੇ? ਪੜੋਸਣ ਲੈ ਗਈ ਸੀ ਉਹਨਾਂ ਨੂੰ ਆਪਣੇ ਘਰ। ਅੱਛਾ, ਕੋਈ ਗੱਲ ਨਹੀਂ, ਘਬਰਾਉਣ ਨਾਲ ਕੁਝ ਨਹੀਂ ਹੋਣਾ। ਮੈਂ ਆਪਣੇ ਦਫ਼ਤਰੋਂ ਦੋ ਮਾਲੀ ਭੇਜ ਦਿਆਂਗਾ, ਉਹ ਝੌਂਪੜੀ ਬਣਾਉਣ ਵਿੱਚ ਤੁਹਾਡੀ ਮਦਦ ਕਰ ਦੇਣਗੇ। ਪਰ ਸਿਰਕੀਆਂ ਤੇ ਹੁਣ ਨਵੀਆਂ ਲਿਆਉਣੀਆਂ ਹੀ ਪੈਣਗੀਆਂ। ਨਹੀਂ ਵੀਰ ਜੀ, ਅਜੇ ਇਹਨਾਂ ਸਿਰਕੀਆਂ ਤੋਂ ਹੀ ਕੰਮ ਲੈ ਲਵਾਂਗੇ। ਤੁਸੀਂ ਮਾਲੀ ਨੂੰ ਜ਼ਰੂਰ ਭੇਜ ਦੇਣਾ। ਦੂਜੇ ਦਿਨ ਆਥਣੇ ਜਦੋਂ ਸਰਦਾਰ ਸਾਹਿਬ ਘਰ ਆਏ ਤਾਂ ਝੌਂਪੜੀ ਦੀਆਂ ਕੰਧਾਂ ਖੜ੍ਹੀਆਂ ਹੋ ਚੁੱਕੀਆਂ ਸਨ। ਛੱਤ ਵੀ ਟੁੱਟੀ-ਫੁੱਟੀ ਕਿਵੇਂ ਨਾ ਕਿਵੇਂ ਸਿਰ ਲੁਕਾਉਣ ਜੋਗੀ ਤਿਆਰ ਹੋ ਗਈ ਸੀ।
ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।